ਜੂਨ 1984 ਦਾ ਦੁਖਾਂਤ 1 ਜੂਨ ਤੋਂ 10 ਜੂਨ ਤੱਕ ਦੀ ਦਰਦ ਭਰੀ ਦਾਸਤਾ ਅਸੀਂ ਇਹ ਸਾਰੀ ਜਾਣਕਾਰੀ ਦਾ ਖਾਲਸਾ ਬਿਊਰੋ ਅਖਬਾਰ ਵਿੱਚ छਪੀ ਖਬਰ ਦੇ ਆਧਾਰ ਉੱਤੇ ਸਾਂਝੀ ਕਰ ਰਹੇ ਹਾਂ 1 ਜੂਨ 1984 ਆਪਰੇਸ਼ਨ ਬੀਉ ਸਟਾਰ ਦੇ ਨਾਅ ਉੱਤੇ ਭਾਰਤੀ ਫੌਜ ਵੱਲੋਂ ਕੀਤੇ ਗਏ ਤੀਜੇ ਕਲੂ ਕਾਰੇ ਦਾ ਪਹਿਲਾ ਦਿਨ ਸਨ 1984 ਵਿੱਚ ਅੱਜ ਦੇ ਦਿਨ ਭਾਰਤੀ ਫੌਜ ਨੇ ਸ੍ਰੀ ਹਰਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੇਰਾਬੰਦੀ ਖੜਕੇ ਦੁਪਹਿਰ 12:30 ਵਜੇ ਗੋਲੀਬਾਰੀ ਸ਼ੁਰੂ ਕੀਤੀ ਸੀ ਇਸ ਗੋਲੀਬਾਰੀ ਵਿੱਚ ਪਾਈ ਮਹੰਗਾ ਸਿੰਘ ਬਖਪੜ ਸ਼ਹੀਦ ਹੋਏ ਸਨ ਪਹਿਲੇ ਦਿਨ ਅਕਾਲ ਤਖਤ ਸੈਵਲੋਂ ਕਿਸੇ ਤਰ੍ਹਾਂ ਦੀ ਕੋਈ ਫਾਇਰਿੰਗ ਨਹੀਂ ਸੀ ਹੋਈ 2 ਜੂਨ 1984 ਪਹਿਲੀ ਜੂਨ ਦੀ ਗੋਲੀਬਾਰੀ ਤੋਂ ਬਾਅਦ 2 ਜੂਨ ਨੂੰ ਗੋਲੀਬਾਰੀ ਨਹੀਂ ਕੀਤੀ ਗਈ ਭਾਰਤੀ ਫੌਜ ਅਤੇ CRPF ਨੇ ਪੂਰੇ ਪੰਜਾਬ ਦੀ ਕੇਰਾਬੰਦੀ ਖੜਕੇ ਫੌਜ ਦੇ 7 ਡਿਵੀਜ਼ਨ ਪੰਜਾਬ ਦੇ ਪਿੰਡਾਂ ਵਿੱਚ ਤਾਇਨਾਤ ਕਰ ਦਿੱਤੀਆਂ ਸਨ ਸਖਤ ਕਨਫਿਊ ਲਾ ਕੇ ਰੇਲ ਅਤੇ ਸੜਕੀ ਹਵਾਜ਼ਾਈ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀ ਅੰਮ੍ਰਿਤਸਰ ਸਮੇਤ ਪੂਰੇ ਪੰਜਾਬ ਦਾ ਦੇਸ਼ ਤੇ ਦੁਨੀਆ ਨਾਲੋਂ ਸੰਪਰਕ ਕੱਟ ਕੇ ਪ੍ਰੈਸ ਉੱਤੇ ਵੀ ਰੂਕ ਲਾ ਦਿੱਤੀ ਗਈ ਸੀ 2 ਜੂਨ ਦੀ ਰਾਤ 8:30 ਵਜੇ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦੂਰਦਰਸ਼ਨ ਤੇ ਆਕਾਸ਼ਵਾਨੀ ਉੱਤੇ ਕਰੀ ਬੁੱਝਾਲੀ ਮਿੰਟ ਦਾ ਭਾਸ਼ਣ ਦਿੱਤਾ ਜਿਸ ਤੇ ਆਖਰੀ ਬਲ ਖੂਨ ਨਾ ਵਹਾਓ ਨਫਰਤ त्यागोसन ਜੋ ਪ੍ਰਧਾਨ ਮੰਤਰੀ ਇੰਦਰਾ ਕਾਂਧੀ ਦੇ ਕਰਨੀ ਤੋਂ ਬਿਲਕੁਲ ਉਲਕਸਨ 10 ਜੂਨ 1984 ਪੰਚਮ ਪਾਤਸ਼ਾਤਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ ਕਿਸ ਕਰਕੇ ਸੰਗਤ ਬਹੁਤ ਵੱਡੇ ਕੈਂਤੇ ਵਿੱਚ ਸ਼੍ਰੀ ਦਰਬਾਰ ਸਾਹਿਬੇ ਕੇ ਪਹੁੰਚੇ ਸੰਗਤ ਨੂੰ ਅੰਦਰ ਜਾਣ ਦਿੱਤਾ ਗਿਆ ਪਰ ਉਸ ਤੋਂ ਬਾਅਦ ਸਰਕਾਰ ਨੇ 36 ਘੰਟਿਆਂ ਦੇ ਕਰਫਿਊ ਦਾ ਫਰਮਾਨ ਜਾਰੀ ਕਰਕੇ ਸੰਗਤਾਨ ਨੂੰ ਸ਼੍ਰੀ ਦਰਬਾਰ ਸਹਿਬ ਪਰਿਸਰ ਦੇ ਅੰਦਰ ਹੀ ਕੈਦ ਕਰ ਦਿੱਤਾ ਸੀ। ਨਾ ਕੋਈ ਅੰਦਰੋਂ ਬਾਹਰ ਆ ਸਕਿਆ ਤੇ ਨਾ ਹੀ ਕਿਸੇ ਨੂੰ ਬਾਹਰੋਂ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ। 4 ਜੂਨ 1984 ਤੜਕੇ ਪੌਣੇ 5 ਵਜੇ ਚਾਰੇ ਪਾਸਿਓਂ ਗੋਲੀਆਂ ਵਰਨੇ ਸ਼ੁਰੂ ਹੋ ਪਈਆਂ ਸਨ। ਗੋਲੀਆਂ ਅਤੇ ਬੰਬਾਂ ਦੀ ਆਵਾਜ਼ ਹੇਠਾਂ ਸੰਗਤ ਦੀਆਂ ਚੀਕਾਂ ਦਬ ਕੇ ਰਹਿ ਗਈਆਂ। ਸ਼੍ਰੀ ਦਰਬਾਰ ਸਹਿਬ ਦੀ ਫੜਕਰਮਾਂ ਅੰਦਰ ਲਾਸ਼ਾਂ ਡਿੱਗੀਆਂ ਸਨ। ਇਸ ਤਰ੍ਹਾਂ ਫੌਜਵلوں ਇੱਕ ਬੰਬ ਸ੍ਰੀ ਦਰਬਾਰ ਸਾਹਿਬ ਨੂੰ ਬਿਜਲੀ ਸਪਲਾਈ ਕਰਨ ਵਾਲੇ ਬਿਜਲੀ ਖਰ ਉੱਤੇ ਮਾਰਿਆ ਗਿਆ ਤੇ ਸਾਰੇ ਇਲਾਕੇ ਦੀ ਬਿਜਲੀ ਬੰਦ ਕਰ ਦਿੱਤੀ ਗਈ ਇਸ ਦਿਨ ਸ੍ਰੀ ਗੁਰਗੰ ਸਹਿਬ ਦੇ ਪਾਲਨ ਸ੍ਰੂਪ ਸ੍ਰੀ ਅਕਾਲ ਤਖਤ ਸਾਹਿਬ ਵਾਪਸ ਨਹੀਂ ਲਿਜਾਏ ਗਏ ਸਨ ਰਾਤ 8 ਵਜੇ ਦੇ ਕਰੀਬ ਸੁਖਾਸਨ ਇਸ ਦਿਨ ਸ੍ਰੀ ਗੁਰਗੰ ਸਹਿਬ ਦੇ ਪਾਲਨ ਸ੍ਰੂਪ ਸ੍ਰੀ ਅਕਾਲ ਤਖਤ ਸਾਹਿਬ ਵਾਪਸ ਨਹੀਂ ਲਿਜਾਏ ਗਏ ਸਨ ਰਾਤ 8 ਵਜੇ ਦੇ ਕਰੀਬ ਸੁਖਾਸਨ ਉਪਰੰਤ ਸ਼੍ਰੀ ਗੁਰਗਨ ਸਿੰਘ ਮਹਾਰਾਜ ਨੂੰ ਪਹਿਲੀ ਮੰਜ਼ਲ ਉੱਤੇ ਹੀ ਪਿਰਾਜ ਮਾਨ ਖੜਾਇਆ ਗਿਆ ਸੀ 5 ਜੂਨ 1984 ਨੂੰ ਪੂਰਾ ਦਿਨ ਦੋਨਾਂ ਪਾਸਿਆਂ ਤੋਂ ਗੋਲੀਆਂ ਚੱਲਿਆ ਇਸ ਮੁਕਾਬਲੇ ਵਿੱਚ ਅਨੇਕਾਂ ਸਿੰਘਾਂ ਦੀ ਸ਼ਹੀਦੀ ਦੇ ਬਾਵਜੂਦ ਜੂਜਾਰੂ ਸਿੰਘਾਂ ਨੇ ਭਾਰਤੀ ਫੌਜ ਦੀਆਂ ਗੋਡਣੀਆਂ ਲਵਾ ਦਿੱਤੀਆਂ ਸਨ ਕੋਈ ਚਾਰਾ ਨਾ ਚੱਲਦਾ ਵੇਖ ਫੌਜ ਨੇ ਰਾਤ 10 ਵਜੇ ਦੇ ਕਰੀਬ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਟੈਂਕਵਾਰ ਕੇ ਮਰਿਆਦਾ ਦੀਆਂ ਰਾਜ ਕੇ ਤਚੀਆਂ ਉਡਾਈਆਂ ਸਨ ਪੌਜ ਨੇ ਸ਼੍ਰੀ ਤਰਬਾਤ ਸੈ ਦੇ ਅੰਦਰਲੇ ਹਿੱਸੇ ਨੂੰ ਵੀ ਗੋਲੀਆਂ ਦਾ ਨਿਸ਼ਾਨਾ ਬਣਾਇਆ ਜਿਸ ਵਿੱਚ ਕੀਰਤਨ ਸੇਵਾ ਨਿਭਾ ਰਹੇ ਸ਼੍ਰੀ ਹਰਮੰਦਰ ਸਹਿ ਦੇ ਰਾਗੇ ਪਾਈ ਅਵਤਾਰ ਸਿੰਘ ਦੇ ਸ਼ਹੀਦ ਹੋਏ ਸਨ ਇੱਕ ਗੋਲੀ ਸ਼੍ਰੀ ਗੁਰਗੰ ਸਹਿ ਮਹਾਰਾਜ ਦੇ ਪਾਵਨ ਸਰੂਪ ਵਿੱਚ ਵੀ ਵੱਜੀ ਸੀ ਜਿਸ ਤੇ ਅਸੀਂ ਅੱਜ ਵੀ ਦਰਸ਼ਨ ਕਰ ਸਕਦੇ ਹਾਂ 6 ਜੂਨ 1984 ਭਾਰਤੀ ਫੌਜਾਂ ਨੇ ਟੈਂਕਾਂ ਨਾਲ ਹਮਲਾ ਕਰਕੇ ਸ਼੍ਰੀ ਅਕਾਲ ਤਖਤ ਸਹਿਬ ਨੂੰ ਢਾਹ ਦਿੱਤਾ ਸੰਜਨ ਜਰਨੈਲ ਸਿੰਘ ਪਿੰਡਾ ਵਾਲੇ ਪਾਈ ਅਮਰੀਕ ਸਿੰਘ ਜਰਨਲ ਸੁਬੇਕ ਸਿੰਘ ਸਮੇਤ ਸਿੱਖ ਫੌਜਾਂ ਦੇ ਕਈ ਹੋਰ ਵੱਡੇ ਆਗੂ ਸ਼ਹੀਦ ਕਰ ਦਿੱਤੇ ਗਏ। ਸ਼੍ਰੀ ਸਰਬਾਤ ਸੈਦ ਦੀ ਪਰਕਰਮਾ ਤੇ ਸਰੋਵਰ ਵਿੱਚ ਲੱਖਾਂ ਹੀ ਲਾਸ਼ਾਂ ਸਨ। ਸਰੋਵਰ ਦਾ ਜਲ ਲਾਲ ਹੋ ਗਿਆ ਸੀ। ਜ਼ਖਮੀ ਕੁੜਲੇ ਰਹੇ ਸਨ। ਬੱਚੇ ਹੋਏ ਸਿੰਘ ਸਿੰਘਣੀਆਂ ਨੂੰ ਫੌਜ ਨੇ ਬੰਦੀ ਬਣਾ ਕੇ ਪਰਕਰਮਾ ਵਿੱਚ ਬਿਠਾ ਲਿਆ ਸੀ। ਕਿਸੇ ਨੂੰ ਵੀ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ। ਗਰਮੀ ਕਾਰਨ ਸਹਾਰਿਆਂ ਦਾ ਬੁਰਾ ਹਾਲ ਸੀ। 7 ਜੂਨ 1984 ਫੌਜ ਨੇ ਸ਼੍ਰੀ ਦਰਬਾਰ ਸਹਿਦਿਪ ਪ੍ਰਕਰਮਾ ਵਿੱਚੋਂ ਲਾਸ਼ਾਂ ਹਟਾਉਣ ਦਾ ਕੰਮ ਕੀਤਾ। ਗਰਮੀ ਕਾਰਨ ਲਾਸ਼ਾਂ ਸੜ ਚੁੱਕੀਆਂ ਸਨ। ਉਹਨਾਂ ਚੋਂ ਬਦਬੂ ਆ ਰਹੀ ਸੀ। ਲਾਸ਼ਾਂ ਉੱਤੇ ਡੀਟੀਟੀ ਦਾ ਛਿੜਕਾ ਕੀਤਾ ਗਿਆ ਤੇ ਕੂੜਾ ਚੁੱਕਣ ਵਾਲੀਆਂ ਗੱਡੀਆਂ ਵਿੱਚ ਲਾਸ਼ਾਂ ਲੱਦ ਕੇ ਗੁਰਦੁਆਰਾ ਸ਼ਹੀਦਗੰਜ ਨੇੜੇ ਬਣੇ ਸ਼ੰਕਸ਼ਾਨ ਘਾਟ ਵਿਖੇ ਬਿਨਾਂ ਕਿਸੇ ਧਾਰਮਿਕ ਰਉ ਰੀਤ ਦੇ ਸਮੂਹਿਕ ਤੌਰ ਤੇ ਲਾਸ਼ਾਂ ਦਾ ਸਸਕਾਰ ਕੀਤਾ ਗਿਆ ਸੀ। 7 ਜੂਨ 1984 ਨੂੰ ਫੌਜ ਵੱਲੋਂ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਬਰਬਾਦ ਕਰ ਦਿੱਤਾ ਗਿਆ ਸੀ 6 ਜੂਨ ਤੱਕ ਖਜ਼ਾਨੇ ਨਾਲ ਪੜੀ ਹੋਏ ਸਿੱਖ ਰੈਫਰੈਂਸ ਲਾਇਬ੍ਰੇਰੀ ਸਾਈ ਸਲਾਮਤ ਸੀ ਪਰ 7 ਜੂਨ ਤੜਕੇ ਲਾਇਬ੍ਰੇਰੀ ਪੇਠ ਪਰੇ ਹਾਲਾਤ ਵਿੱਚ ਸੜੀ ਹੋਈ ਮਿਲੀ ਕਿਤਾਬਾਂ ਸਮੇਤ ਗੁਰੂ ਸਹਿਬਾਨ ਦੇ ਹੱਥ ਲਿਖਤ ਪਾਵਨ ਤੇ ਤੁਰਲ ਰੂਪਾ ਸਮੇਤ ਸਭ ਕੁਝ ਲੁੱਟ ਚੁੱਕਿਆ ਸੀ 8 ਜੂਨ 1984 ਨੂੰ ਪੂਰੇ ਪੰਜਾਬ ਵਿੱਚ ਮੁਰ 24 ਘੰਟਿਆਂ ਦਾ ਘੜਫੂ ਲਗਾ ਕੇ ਪੂਰੀ ਦੁਨੀਆ ਨਾਲੋਂ ਸੰਪਰਕ ਤੋੜ ਦਿੱਤਾ ਗਿਆ दोपहरों श्री दरबार साहब की सफाई करके श्री गुरु ग्रंथ साहब जी के से प्रकाश की तैयारी की गई इस काम सिख फौजी मदद ले अगे आए सन ज्ञानी साहेब सिंह की अगवाई बच्चे वह खजुआ न संतान ने कर्फ्यू लगा के पूरी दुनिया नो संपर्क तोड़ दिता गया दोपहर दोपहरों श्री दरबार साहब की सफाई करके श्री गुरु ग्रंथ साहब जी के से प्रकाश की तैयारी की गई इस काम लिख फौजी मदद लगे आए सन ਗਿਆਨੀ ਸਾਹਿਬ ਸਿੰਘ ਦੀ ਅਗਵਾਈ ਵਿੱਚ ਵੈਂਦੇ ਖਾਂਜੂਆਂ ਨਾਲ ਸੰਤਾਂ ਨੇ ਸ਼੍ਰੀ ਦਰਬਾਰ ਸਾਹਿਬ ਦੀ ਸਫਾਈ ਖੜਕੇ ਸ਼੍ਰੀ ਗੁਰਗੰਨ ਸਾਹਿਬ ਜੀ ਦਾ ਪ੍ਰਕਾਸ਼ ਕੀਤਾ 9 ਜੂਨ 1984 ਨੂੰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਹਰ ਇੱਕ ਸਿੱਖ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ ਜਿਨ੍ਹਾਂ ਵਿੱਚੋਂ 365 ਸਿੱਖਾਂ ਨੇ 5 ਸਾਲ ਜੋਧਪੁਰ ਵਿਖੇ ਜੇਨਾ ਕਟੀਆਂ ਫੌਜੀ ਕਾਰਵਾਈ ਦੀ ਖਬਰ ਬੀਬੀਸੀ ਲੰਡਨ ਰੇਡੀਓ ਤੋਂ ਪ੍ਰਸਾਰਿਤ ਕੀਤੀ ਗਈ ਕਿਸ ਨੂੰ ਸੁਣ ਕੇ ਵਿਦਿਸ਼ਾ ਵਿੱਚ ਵਸਦੇ ਸਿੱਖਾਂ ਨੇ ਪਾਰਟੀ ਸ਼ਰਾਫਤ ਖਾਨਿਆਂ ਉੱਤੇ ਪ੍ਰਦਰਸ਼ਨ ਕੀਤੇ ਅੰਮ੍ਰਿਤਸਰ ਵਿੱਚ ਭਗਤ ਪੂਰਨ ਸਿੰਘ ਪਿੰਗਲਵਾਲਾ ਵਾਲਿਆਂ ਨੇ ਆਪਣਾ ਪਦਮ ਸ਼੍ਰੀ ਪੁਰਸਕਾਰ ਭਾਰਤ ਸਰਕਾਰ ਨੂੰ ਰੋਸ ਵਜੋਂ ਵਾਪਸ ਕੀਤਾ ਸਿੱਖ ਫੌਜੀ ਪਾਗੀ ਹੋ ਕੇ ਆਪਣੀਆਂ ਬੈੜਾਂ ਛੱਡ ਹਥਿਆਰਾਂ ਨਾਲ ਲੈ ਸੋਕੇ ਅੰਮ੍ਰਿਤਸਰ ਸਹਿਵਲ ਨੂੰ ਤੁਰ ਪੈਸਨ ਭਾਰਤੀ ਫੌਜ ਨਾਲ ਉਨ੍ਹਾਂ ਦੇ ਕਈ ਥਾਵਾਂ ਉੱਤੇ ਮੁਕਾਬਲੇ ਹੋਏ ਜਿਸ ਵਿੱਚ ਅਨੇਕਾਂ ਸਿੱਖ ਫੌਜੀ ਸ਼ਹੀਦ ਹੋਏ ਅਤੇ ਬਾਕੀਆਂ ਨੂੰ ਗਿਰਫਤਾਰ ਕਰ ਲਿਆ ਗਿਆ ਸੀ 10 ਜੂਨ 1984 ਨੂੰ ਤੀਜੇ ਕਲੂ ਕਾਰੇ ਦਾ 10ਵਾਂ ਅਤੇ ਅਖਰਿਤੈਂਸੀ ਦੁਨੀਆ ਪਾਤੇ ਲੋਕਾਂ ਲਈ ਸ਼ਰਦਾ ਪਰੇ ਇਸ ਅਸਥਾਨ ਉਤੇ ਖੂਨ ਪੀਂੀਆਂ ਬੰਦੂਕਾਂ ਸ਼ਾਂਤ ਹੋ ਪਈਆਂ ਸਨ ਸਿੱਖਾਂ ਦੇ ਹਿਰਦੇ ਬਲੂੰਦੜ ਕੇ ਫੌਜ ਨੇ ਵਾਪਸੀ ਲਈ ਚਾਲੇ ਪਾ ਦਿੱਤੇ ਸਨ ਟੀਜ ਕਲਦੂ ਕਰੇ ਵਜੋਂ ਜਾਣੇ ਜਾਂਦੇ ਪੋਪਰੇ ਸੰਪੂਰਨ ਦਾ ਦੁਖੰਤ ਨਾ ਤੁਲਣ ਜੋ ਹੈ ਅਤੇ ਨਾ ਹੀ ਬਖਸ਼ਣ ਯੋਗ